ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਓ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਇਹ ਚਾਰ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਹਰ ਥਾਂ ਤੇ ਕਦਰ ਹੋਵੇਗੀ, ਕਿਉਂਕਿ ਕਈ ਭੈਣ ਭਰਾ ਇਸ ਗੱਲ ਤੋਂ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਰਹਿੰਦੇ ਆ ਕਿ ਲੋਕ ਸਾਡੀ ਕਦਰ ਨਹੀਂ ਕਰਦੇ। ਤਾਂ ਉਹਨਾਂ ਦੇ ਲਈ ਇੱਕ ਸਲਾਹ ਹੈ ਕਿ ਲੋਕ ਸਾਡੀ ਕਦਰ ਤਾਂ ਕਰਨਗੇ ਜਦੋਂ ਅਸੀਂ ਆਪਣੇ ਆਪ ਦੀ ਕਦਰ ਆਪ ਕਰਾਂਗੇ। ਸਭ ਤੋਂ ਪਹਿਲਾਂ ਆਪਣੀ ਕਦਰ ਆਪ ਕਰਨੀ ਸਿੱਖੀਏ, ਕਿਉਂਕਿ ਸਾਡੇ ਵਿੱਚੋਂ ਬਹੁਤੇ ਇਨਸਾਨ ਐਸੇ ਆ ਜੋ ਹਰ ਵੇਲੇ ਆਪਣੇ ਆਪ ਦੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਰਹਿੰਦੇ ਆ, ਦੂਸਰਿਆਂ ਦੇ ਨਾਲ ਤੁਲਨਾ ਕਰਕੇ ਆਪਣੇ ਆਪ ਨੂੰ ਨੀਚਾ ਦਿਖਾਉਣਾ ਸ਼ੁਰੂ ਕਰ ਦਿੰਦੇ ਆ। ਕਦੇ ਆਪਣੇ ਸਰੀਰਕ ਬਣਤਰ ਨੂੰ ਲੈ ਕੇ ਤੁਲਨਾ ਕਰਦੇ ਆ, ਕਦੇ ਆਪਣੀ ਕਾਬਲੀਅਤ ਨੂੰ, ਕਦੇ ਆਪਣੀ ਕਿਸਮਤ ਨੂੰ ਲੈ ਕੇ, ਕਦੇ ਆਪਣੇ ਰਿਸ਼ਤਿਆਂ ਨੂੰ ਲੈ ਕੇ। ਭਾਵ ਕਿ ਹਰ ਗੱਲ ਦੇ ਵਿੱਚ, ਹਰ ਕੰਮ ਦੇ ਵਿੱਚ ਆਪਣੇ ਆਪ ਦੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਰਹਿੰਦੇ ਆ। ਤੇ ਫਿਰ ਆਪਣੇ ਆਪ ਦੀ ਤੁਲਨਾ ਦੂਜਿਆਂ ਦੇ ਨਾਲ ਕਰ ਕਰਕੇ ਨਾ ਉਹਨਾਂ ਦਾ ਜੀਵਨ ਹੀ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਭਰ ਜਾਂਦਾ ਹੈ। ਕਦੇ ਆਪਣੇ ਆਪ ਦੇ ਨਾਲ ਸ਼ਿਕਾਇਤ, ਕਦੇ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਸ਼ਿਕਾਇਤ, ਹਰ ਵੇਲੇ ਸ਼ਿਕਾਇਤਾਂ ਕਰਦੇ ਰਹਿੰਦੇ ਨੇ। ਕੁਝ ਲੋਕਾਂ ਦਾ ਹਾਲ ਤਾਂ ਇੰਨਾ ਕੁ ਬੁਰਾ ਹੈ ਕਿ ਉਹ ਸਵੇਰੇ ਉੱਠਦਿਆਂ ਸਾਰ ਹੀ, ਜਦੋਂ ਉੱਠਦੇ ਆ ਨਾ ਮੂੰਹ ਧੋਣ ਦੇ ਲਈ ਸ਼ੀਸ਼ੇ ਦੇ ਅੱਗੇ ਖੜ੍ਹੇ, ਤਾਂ ਉਹ ਸ਼ੀਸ਼ੇ ਅੱਗੇ ਖੜ੍ਹ ਕੇ ਹੀ ਆਪਣੇ ਆਪ ਦੇ ਵਿੱਚੋਂ ਪਤਾ ਨਹੀਂ ਕਿੰਨੇ ਨੁਕਸ ਕੱਢ ਦਿੰਦੇ ਆ, ਕਿੰਨੀਆਂ ਕਮੀਆਂ ਕੱਢ ਦਿੰਦੇ ਆ। ਤਾਂ ਇਹ ਸਾਰੀਆਂ ਗੱਲਾਂ ਸਾਡੇ ਉੱਤੇ ਬਹੁਤ ਮਾੜਾ ਪ੍ਰਭਾਵ ਪਾਉਂਦੀਆਂ ਨੇ। ਜਦੋਂ ਸਵੇਰੇ ਉੱਠਦਿਆਂ ਸਾਰ ਹੀ ਆਪਣੇ ਆਪ ਨੂੰ ਨੀਚਾ ਦਿਖਾਉਣਾ ਸ਼ੁਰੂ ਕਰ ਲਿਆ, ਆਪਣੇ ਆਪ ਨੂੰ ਨੈਗੇਟਿਵ ਐਨਰਜੀ ਦੇ ਨਾਲ ਭਰ ਲਿਆ ਕਿ ਮੈਂ ਸਭ ਦੇ ਨਾਲੋਂ ਘੱਟ ਆ, ਤਾਂ ਫਿਰ ਜਦੋਂ ਖੁਦ ਹੀ ਅਸੀਂ ਆਪਣੀ ਇੰਨੀ ਬੇਕਦਰੀ ਕਰਦੇ ਹਾਂ ਤਾਂ ਫਿਰ ਦੂਜੇ ਸਾਡੀ ਕਦਰ ਕਿੱਥੋਂ ਕਰਨਗੇ? ਸੋ ਮੁੱਕਦੀ ਗੱਲ ਇਹ ਆ ਕਿ ਜੇਕਰ ਅਸੀਂ ਦੂਜਿਆਂ ਤੋਂ ਕਦਰ ਕਰਾਉਣੀ ਆ ਨਾ, ਪਹਿਲਾਂ ਸਾਨੂੰ ਆਪਣੇ ਆਪ ਦੀ ਕਦਰ ਖੁਦ ਕਰਨੀ ਪਵੇਗੀ। ਆਪਣੇ ਆਪ ਨੂੰ ਨੀਚਾ ਦਿਖਾਉਣਾ ਛੱਡੀਏ। ਜੋ ਵੀ ਇਹ ਸੋਹਣਾ ਸਰੀਰ ਪਰਮਾਤਮਾ ਨੇ ਦਿੱਤਾ ਹੈ ਨਾ, ਸੋਚ ਸਮਝ ਕੇ ਦਿੱਤਾ ਹੈ। ਇਹ ਸਰੀਰਕ ਬਣਤਰ, ਰੰਗ ਰੂਪ, ਕੱਦ ਕਾਠ, ਇਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਬਣਾਈ ਹੋਈ ਰਚਨਾ ਹੈ। ਉਹਨਾਂ ਨੇ ਸਾਨੂੰ ਇਹ ਸੋਹਣਾ ਸਰੀਰ ਦੇ ਕੇ ਭੇਜਿਆ ਹੈ, ਰੰਗ ਰੂਪ ਦੇ ਕੇ ਭੇਜਿਆ ਹੈ। ਉਹਨਾਂ ਨੇ ਕੁਝ ਸੋਚ ਸਮਝ ਕੇ ਹੀ ਸਾਨੂੰ ਇਹ ਬਣਤਰ ਦਿੱਤੀ ਆ। ਤਾਂ ਮਾਲਕ ਦੀ ਰਚਨਾ ਦੇ ਉੱਤੇ ਕਦੇ ਵੀ ਕਿੰਤੂ ਪਰੰਤੂ ਨਹੀਂ ਕਰਨਾ।
ਉਹ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਅਸੀਂ ਕੀ ਪਤਾ ਕਿੰਨੇ ਕੁ ਸੋਹਣੇ ਲੱਗਦੇ ਹੋਵਾਂਗੇ। ਤਾਂ ਇੱਦਾਂ ਹੀ ਕਿਸੇ ਦੇ ਨਾਲ ਆਪਣੇ ਆਪ ਦੀ ਤੁਲਨਾ ਨਹੀਂ ਕਰਨੀ। ਹਰ ਇੱਕ ਬੰਦੇ ਦੇ ਵਿੱਚ ਆਪੋ ਆਪਣੇ ਗੁਣ, ਕੁਆਲਿਟੀਜ਼ ਆ। ਆਪਣੇ ਗੁਣਾਂ ਨੂੰ ਦੇਖਣਾ ਹੈ, ਉਹਨਾਂ ਗੁਣਾਂ ਨੂੰ ਹੋਰ ਨਿਖਾਰਨਾ ਹੈ। ਜਦੋਂ ਗੁਣ ਬਾਹਰ ਆਉਣਗੇ ਨਾ, ਤਾਂ ਕਦਰ ਆਪਣੇ ਆਪ ਹੋਵੇਗੀ। ਦੂਜਿਆਂ ਵਰਗੇ ਬਣਨ ਦੀ ਕੋਸ਼ਿਸ਼ ਨਹੀਂ ਕਰਨਾ। ਕਈ ਲੋਕ ਆਪਣੇ ਗੁਣਾਂ ਨੂੰ ਅਣਦੇਖਾ ਕਰਕੇ ਦੂਜਿਆਂ ਵਰਗਾ ਬਣਨਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਮੇਰੇ ਨਾਲੋਂ ਜ਼ਿਆਦਾ ਗੁਣੀ ਆ, ਜ਼ਿਆਦਾ ਸਿਆਣਾ ਹੈ। ਉਹਨਾਂ ਨੂੰ ਕਾਪੀ ਕਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਵਰਗਾ ਬਣਨਾ ਸ਼ੁਰੂ ਕਰ ਦਿੰਦੇ ਆ। ਪਰ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਨੇ ਹਰ ਇੱਕ ਬੰਦੇ ਦੇ ਵਿੱਚ ਕੋਈ ਨਾ ਕੋਈ ਗੁਣ, ਕੁਆਲਿਟੀ, ਕਲਾ ਅਲੱਗ ਦਿੱਤੀ ਆ। ਆਪਣੇ ਆਪ ਨੂੰ ਪਹਿਚਾਨਣਾ ਹੈ, ਆਪਣੇ ਆਪ ਦੀ ਕਦਰ ਕਰਨੀ ਆ, ਤਾਂ ਲੋਕ ਕਦਰ ਕਰਨਗੇ। ਉਸ ਤੋਂ ਬਾਅਦ ਆ ਦੂਸਰੀ ਗੱਲ ਕਿ ਚੰਗੇ ਕੰਮ ਕਰਦੇ ਜਾਓ। ਕਈ ਲੋਕ ਪਤਾ ਕੀ ਕਹਿ ਦਿੰਦੇ ਆ ਕਿ ਜਿੰਨਾ ਮਰਜ਼ੀ ਕਿਸੇ ਦਾ ਚੰਗਾ ਕਰ ਲਓ, ਇੱਥੇ ਲੋਕ ਕਦਰ ਨਹੀਂ ਪਾਉਂਦੇ, ਅਤੇ ਇਹੀ ਗੱਲ ਕਹਿ ਕੇ ਉਹ ਭਲਾ ਕਰਨਾ ਹੀ ਛੱਡ ਦਿੰਦੇ ਆ। ਕਿਉਂਕਿ ਕਈ ਵਾਰ ਹੋ ਜਾਂਦਾ ਏ, ਸਭ ਦੇ ਨਾਲ ਹੁੰਦਾ ਏ, ਮੇਰੇ ਨਾਲ ਵੀ ਹੋਇਆ ਏ ਕਿ ਆਪਾਂ ਜਦੋਂ ਵੀ ਕਿਸੇ ਦਾ ਚੰਗਾ ਕਰਦੇ ਆ ਤਾਂ ਕੁਝ ਕੁ ਲੋਕ ਅਜਿਹੇ ਨੇ ਇਸ ਦੁਨੀਆ ਦੇ ਵਿੱਚ ਜੋ ਸਾਡੀ ਭਲਮਾਨਸੀ ਦਾ, ਸਾਡੇ ਚੰਗੇਪਣ ਦਾ ਫਾਇਦਾ ਚੁੱਕਦੇ ਆ। ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਮੂਰਖ ਆ, ਅਸੀਂ ਇਹਨਾਂ ਨੂੰ ਮੂਰਖ ਬਣਾ ਲਿਆ ਏ। ਉਹ ਸਾਡੀ ਉਸ ਚੰਗਿਆਈ ਦਾ, ਉਸ ਅਛਾਈ ਦਾ ਫਾਇਦਾ ਚੁੱਕ ਜਾਂਦੇ ਆ। ਤਾਂ ਕੁਝ ਕੁ ਲੋਕ ਚੰਗੇ ਕੰਮ ਕਰਨੇ ਹੀ ਬੰਦ ਕਰ ਦਿੰਦੇ ਆ ਵੀ ਇੱਥੇ ਚੰਗਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ, ਲੋਕ ਤਾਂ ਮੂਰਖ ਸਮਝਦੇ ਆ, ਲੋਕ ਤਾਂ ਸਾਡੀ ਚੰਗਿਆਈ ਦਾ ਫਾਇਦਾ ਚੁੱਕਦੇ ਆ। ਪਰ ਨਹੀਂ, ਉਹ ਉਹਨਾਂ ਦਾ ਕੰਮ ਆ, ਉਹਨਾਂ ਦਾ ਮਾੜਾ ਕਰਮ ਆ ਜੋ ਉਹ ਕਮਾ ਰਹੇ ਨੇ। ਕਿਸੇ ਨੂੰ ਧੋਖਾ ਦੇਣਾ, ਠੱਗੀ ਠੋਰੀ ਕਰਨਾ, ਝੂਠ ਫਰੇਬ ਬੋਲਣਾ। ਚਾਰ ਪੈਸਿਆਂ ਬਦਲੇ ਜੇਕਰ ਬੰਦਾ ਕਿਸੇ ਆਪਣੇ ਦੇ ਨਾਲ ਝੂਠ ਬੋਲ ਰਿਹਾ ਏ, ਠੱਗੀ ਠੋਰੀ ਕਰ ਰਿਹਾ, ਤਾਂ ਉਹ ਤਾਂ ਉਹਦੇ ਨਾਲੋਂ ਮਾੜੇ ਕਰਮ ਕਿਹਦੇ ਹੋ ਸਕਦੇ ਆ? ਤਾਂ ਉਹ ਉਹਦੇ ਕਰਮ ਨੇ ਜੋ ਉਹ ਕਮਾ ਰਿਹਾ ਏ। ਪਰ ਜੇ ਮਾਲਕ ਨੇ ਸਾਨੂੰ ਚੰਗੇ ਕਰਮ ਦੇ ਕੇ ਭੇਜਿਆ ਏ ਨਾ ਚੰਗੇ ਕੰਮ ਕਰਨ ਵਾਸਤੇ, ਤਾਂ ਕਦੇ ਵੀ ਚੰਗੇ ਕੰਮ ਕਰਨੇ ਛੱਡਣੇ ਨਹੀਂ ਆ। ਕਿਉਂਕਿ ਜੇਕਰ ਆਪਾਂ ਚੰਗੇ ਕੰਮ ਕਰਦੇ ਰਹੇ ਤਾਂ ਉਹ ਚੰਗੇ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਮਾਲਕ ਨੇ ਦੇਣਾ ਹੈ। ਕਿਉਂਕਿ ਇਹ ਸਿੱਖਿਆ ਸਤਿਗੁਰ ਸੱਚੇ ਪਾਤਸ਼ਾਹ ਦੀ ਆ। ਸਤਿਗੁਰ ਸੱਚੇ ਪਾਤਸ਼ਾਹ ਤਾਂ ਖੁਦ ਕਹਿੰਦੇ ਆ ਵੀ ਭਲਾ ਕਰਕੇ ਭੁੱਲ ਜਾਓ, ਚੇਤੇ ਹੀ ਨਾ ਰੱਖੋ। ਪਰ ਅਸੀਂ ਕਹਿੰਦੇ ਆ ਵੀ ਅਸੀਂ ਭਲਾ ਕੀਤਾ ਤੇ ਲੋਕ ਸਾਡੇ ਭਲੇ ਦੀ ਕਦਰ ਪਾਉਣ, ਸਾਡੀ ਵਾਹ ਵਾਹ ਕਰਨ। ਨਾ, ਅਸੀਂ ਲੋਕਾਂ ਤੋਂ ਵਾਹ ਵਾਹ ਨਹੀਂ ਕਰਾਉਣੀ, ਅਸੀਂ ਤਾਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਕਹੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇਕਰ ਸਾਡੇ ਹੱਥੋਂ ਕੋਈ ਚੰਗਾ ਕੰਮ ਹੁੰਦਾ ਹੈ ਨਾ, ਤਾਂ ਉਹ ਮਾਲਕ ਦੀ ਨਿਗਾਹ ਦੇ ਵਿੱਚ ਆਉਂਦਾ ਹੈ, ਉਹਦਾ ਫਲ ਮਾਲਕ ਨੇ ਦੇਣਾ ਹੈ। ਕਦੇ ਵੀ ਇਹ ਦੁਨੀਆ ਤੋਂ ਕਦਰ ਦੀ ਆਸ ਨਹੀਂ ਰੱਖਣੀ ਚਾਹੀਦੀ। ਸਿਆਣੇ ਕਹਿੰਦੇ ਇਹ ਦੁਨੀਆ ਕਬਰ ਦੇ ਵਿੱਚ ਗਿਆਂ ਦੀ ਕਦਰ ਕਰਦੇ ਆ, ਕਦਰ ਕਰਾਉਣ ਦੇ ਲਈ ਕਬਰ 'ਚ ਜਾਣਾ ਪੈਂਦਾ ਏ। ਜਿਉਂਦੇ ਜੀ ਇਹ ਦੁਨੀਆ ਕਿਸੇ ਦੀ ਕਦਰ ਨਹੀਂ ਕਰਦੀ, ਤੇ ਇਸ ਲਈ ਦੁਨੀਆ ਤੋਂ ਕਦਰ ਦੀ ਆਸ ਰੱਖਣੀ ਨਹੀਂ ਆ। ਸਾਡੀ ਕਦਰ ਪੈਣੀ ਆ ਮਾਲਕ ਦੇ ਚਰਨਾਂ ਦੇ ਵਿੱਚ, ਤਾਂ ਚੰਗੇ ਕੰਮ ਕਰਦੇ ਜਾਣਾ ਹੈ। ਉਸ ਤੋਂ ਬਾਅਦ ਆ ਤੀਸਰਾ, ਰੱਬ ਦਾ ਨਾਮ ਲਓ, ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਮਾਲਕ ਦਾ ਡਰ ਸਾਡੇ ਹਿਰਦੇ ਦੇ ਵਿੱਚ ਹੋਵੇ ਨਾ, ਸਭ ਕੁਝ ਠੀਕ ਹੁੰਦਾ ਏ।
ਹਰ ਵੇਲੇ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਵਾਹਿਗੁਰੂ ਅਕਾਲ ਪੁਰਖ ਜੀ ਸਾਨੂੰ ਦੇਖ ਰਹੇ ਨੇ। ਜਿੰਨਾ ਹੀ ਪਰਮਾਤਮਾ ਦਾ ਨਾਮ ਜਪਦੇ ਜਾਵਾਂਗੇ ਨਾ, ਓਨਾ ਹੀ ਸਾਡਾ ਭਲਾ ਹੁੰਦਾ ਜਾਵੇਗਾ, ਕਿਉਂਕਿ ਜਿਸ ਹਿਰਦੇ ਦੇ ਵਿੱਚ ਨਾਮ ਵਸ ਜਾਂਦਾ ਹੈ ਨਾ, ਉਹਦੀ ਹਰ ਥਾਂ ਤੇ ਕਦਰ ਪੈਂਦੀ ਆ, ਇਸ ਦੁਨੀਆ ਦੇ ਵਿੱਚ ਵੀ ਅਤੇ ਅੱਗੇ ਜਾ ਕੇ ਵੀ। ਤਾਂ ਨਾਮ ਜਪਣਾ ਹੈ, ਗੁਰਬਾਣੀ ਦਾ ਗਿਆਨ ਹਾਸਲ ਕਰਨਾ ਹੈ। ਉਸ ਤੋਂ ਬਾਅਦ ਆ ਚੌਥਾ ਕੰਮ, ਕਦੇ ਵੀ ਕਿਸੇ ਦੇ ਲਈ ਨਾ ਮਾੜਾ ਸੋਚਣਾ, ਨਾ ਕਿਸੇ ਦਾ ਮਾੜਾ ਕਰਨਾ। ਜਿੰਨਾ ਹੀ ਅਸੀਂ ਦੂਜਿਆਂ ਬਾਰੇ ਚੰਗਾ ਸੋਚਦੇ ਹਾਂ, ਓਨਾ ਹੀ ਸਾਡੇ ਨਾਲ ਚੰਗਾ ਹੁੰਦਾ ਹੈ। ਪਰ ਜਦੋਂ ਅਸੀਂ ਦੂਸਰਿਆਂ ਦੇ ਪ੍ਰਤੀ ਮਨ ਦੇ ਵਿੱਚ ਮਾੜੇ ਵਿਚਾਰ ਲੈ ਕੇ ਆਉਂਦੇ ਹਾਂ, ਤਾਂ ਸਮਝੋ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣਾ ਖੁਦ ਦਾ ਮਾੜਾ ਕਰ ਰਹੇ ਹਾਂ, ਕਿਉਂਕਿ ਇਹ ਕੁਦਰਤ ਦਾ ਨਿਯਮ ਆ, ਜੋ ਚੀਜ਼ ਅਸੀਂ ਦੂਸਰਿਆਂ ਨੂੰ ਦਿੰਦੇ ਹਾਂ, ਉਹੀ ਚੀਜ਼ਾਂ ਸਾਨੂੰ ਮਿਲਦੀਆਂ ਨੇ। ਜੇ ਸਾਨੂੰ ਦੂਜਿਆਂ ਤੋਂ ਪ੍ਰੇਮ, ਪਿਆਰ, ਸਤਿਕਾਰ ਚਾਹੀਦਾ ਹੈ ਨੇ, ਤੇ ਫਿਰ ਇਹ ਸਾਰੀਆਂ ਚੀਜ਼ਾਂ ਸਾਨੂੰ ਉਹਨਾਂ ਨੂੰ ਦੇਣੀਆਂ ਪੈਣੀਆਂ ਨੇ। ਆਪਾਂ ਆਪਣੇ ਆਪ ਦੇ ਵਿੱਚ ਬਦਲਾਵ ਕਰਨਾ ਹੈ, ਆਪਣੇ ਆਪ ਨੂੰ ਬਦਲਣਾ ਹੈ, ਆਪਣੇ ਆਪ ਨੂੰ ਸੋਹਣੇ ਸੁਚੱਜੇ ਬਣਾਉਣਾ ਹੈ, ਆਪਣੇ ਆਪ ਨੂੰ ਗੁਣਵਾਨ ਬਣਾਉਣਾ ਹੈ। ਦੂਜਿਆਂ ਵਰਗੇ ਬਣਨ ਦੀ ਕੋਸ਼ਿਸ਼ ਨਹੀਂ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਗੁਣੀ ਬੰਦਾ ਹੋਵੇ ਤਾਂ ਉਹਦੇ ਗੁਣ ਕਿਤੇ ਨਾ ਕਿਤੇ ਬਾਹਰ ਆ ਹੀ ਜਾਂਦੇ ਆ, ਲੁਕੋਇਆਂ ਵੀ ਨਹੀਂ ਲੁਕੇ ਰਹਿੰਦੇ। ਬਸ ਚੰਗੇ ਕੰਮ ਕਰਦੇ ਜਾਣਾ ਹੈ, ਸਰਬੱਤ ਦਾ ਭਲਾ ਕਰਨਾ ਹੈ, ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਹਮੇਸ਼ਾ ਮਨ ਦੇ ਵਿੱਚ ਪੋਜ਼ੀਟਿਵ ਵਿਚਾਰ ਭਰ ਕੇ ਰੱਖਣੇ ਆ, ਨੈਗੇਟਿਵ ਵਿਚਾਰ ਸਾਨੂੰ ਪਿੱਛੇ ਵੱਲ ਲੈ ਕੇ ਜਾਂਦੇ ਆ। ਨੈਗੇਟਿਵ।